ਇਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਦਾਣਾ ਮੰਡੀ ਦੇ ਵਿੱਚ। ਦਾਣਾ ਮੰਡੀ 'ਚ ਇੱਕ ਕਾਰਜਕ੍ਰਮ ਹੈ 25 ਤਰੀਕ ਦਾ ਤੇ ਉਹਦੇ ਸਬੰਧ 'ਚ ਅਸੀਂ ਇੱਥੇ ਇਕੱਠੇ ਹੋਏ ਹਾਂ। ਬਾਕੀ ਆਪਣੇ ਨਾਲ ਮੀਡੀਆ ਪਰਸਨ ਵੀ ਹੈਗੇ ਤੇ ਵਲੋਗ ਵੀ ਬਣਾ ਰਿਹਾ ਮੈਂ, ਤੇ ਬਾਕੀ ਤੁਹਾਨੂੰ ਜਾਣਕਾਰੀ ਦਿੰਦਾ ਕਿ ਇਸ ਸਬੰਧ 'ਚ ਅਸੀਂ ਇਕੱਠੇ ਹੋਏ ਹਾਂ। ਤੁਸੀਂ ਦੇਖ ਲਓ ਪਹਿਲਾਂ ਕਿ ਸਿਨੇਮੈਟਿਕ ਤੁਸੀਂ ਦੇਖ ਲਓ ਸਾਰੇ ਕਿ ਇੱਥੇ ਕਿਸ ਸਬੰਧ 'ਚ ਸਾਰੇ ਇਕੱਠੇ ਹੋਏ, ਕੀ ਤਿਆਰੀ ਚੱਲ ਰਹੀ ਹੈ ਸਾਰੀ। ਤੇ ਆਹ ਸਟੇਜ ਹੈ ਜੀ, ਤੇ ਪ੍ਰੋਗਰਾਮ ਕਿੰਨਾ ਦਾ ਇੱਥੇ ਇੱਕ ਪ੍ਰਵਚਨ ਹੈ, ਸਤਸੰਗ ਆ 25 ਤਰੀਕ ਨੂੰ। ਤੇ ਇਹਨਾਂ ਦਾ ਜੀ ਨਿਰੰਕਾਰੀ ਸੰਤ ਸਮਾਗਮ ਡੇਰਾ ਬਾਬਾ ਨਾਨਕ, ਜੋ ਕਿ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਰਾਜਪਿਤਾ ਰਮਿਤ ਜੀ ਜੋ ਕਿ ਆ ਰਹੇ ਨੇ ਇੱਥੇ 25 ਤਰੀਕ ਨੂੰ ਡੇਰਾ ਬਾਬਾ ਨਾਨਕ। ਇਹਨਾਂ ਦੇ 10 ਤੋਂ 15 ਹਜ਼ਾਰ ਦੀ ਗੈਦਰਿੰਗ ਹੈ, ਜੋ ਕਿ ਪ੍ਰਬੰਧ ਚੱਲ ਰਿਹਾ ਇੱਥੇ। ਤੁਸੀਂ ਦੇਖ ਲਓ ਇੱਥੇ ਕਿੰਨਾ ਸਾਰਾ ਸਮਾਨ ਸਮੂਨ ਲੈ ਕੇ ਆਏ, ਸਾਰੇ ਸੇਵਾਦਾਰ ਇਕੱਠੇ ਹੋਏ ਨੇ ਇੱਥੇ ਜਿੰਨੇ ਵੀ ਆ। ਸਟੇਜ ਬਣ ਰਹੀ ਆ, ਬਾਕੀ ਆਸਾ ਪਾਸਾ ਸਾਰਾ ਸੰਗਤ ਦਾ ਵਾ ਤੇ ਪੂਰੀ ਮੰਡੀ ਇਹਨਾਂ ਨੇ ਸਫਾਈ ਕੀਤੀ ਸਾਰੀ। ਤੇ ਇਸ ਸਾਈਡ ਸਾਰਾ ਤੁਸੀਂ ਦੇਖ ਸਕਦੇ ਹੋ ਤਾਮਝਾਮ ਲੱਗ ਰਿਹਾ। ਤੇ ਇਸ ਸਾਈਡ ਸਫਾਈ ਚੱਲ ਰਹੀ ਆ, ਮੈਟ ਵਿਛ ਰਹੇ ਆ ਤੇ ਆ ਬੋਰਡ ਲੱਗਣਗੇ। ਤੇ ਇੱਕ ਦਿਨ ਦਾ ਪ੍ਰੋਗਰਾਮ ਹੈ ਦੁਪਹਿਰ ਦੇ ਸਮੇਂ ਦਾ ਹੀ, ਤੇ ਸ਼ੈੱਡ ਥੱਲੇ ਕਰਵਾ ਰਹੇ ਆ। 10 ਤੋਂ 15 ਹਜ਼ਾਰ ਦੀ ਗੈਦਰਿੰਗ ਹੈ ਇੱਥੇ। ਤੇ ਪੂਰੀ ਮੰਡੀ ਸਫਾਈ ਕੀਤੀ ਇਹਨਾਂ ਨੇ, ਸਾਰੀ ਸੰਗਤ ਨੇ। ਤੇ ਇੱਥੋਂ ਦਾ ਤੁਹਾਨੂੰ ਦਿਖਾ ਰਿਹਾ ਵਾਂ ਸਾਰਾ। ਹਾਂਜੀ ਸਰ, ਪਰਸੋਂ ਪ੍ਰੋਗਰਾਮ ਹੈ, ਉਹਦੇ ਸਬੰਧ 'ਚ ਥੋੜ੍ਹਾ ਜਿਹਾ ਦੱਸ ਦਿਓ ਸੰਗਤ ਨੂੰ।
ਹਾਂਜੀ, ਬੁੱਧਵਾਰ 25 ਤਰੀਕ ਨੂੰ 11 ਤੋਂ 2 ਇੱਥੇ ਨਿਰੰਕਾਰੀ ਸੰਤ ਸਮਾਗਮ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਬਹੁਤ ਆਦਰਨੀਯ ਨਿਰੰਕਾਰੀ ਰਾਜਪਿਤਾ ਜੀ ਕਿਰਪਾ ਕਰ ਰਹੇ ਨੇ ਔਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਰੂਹਾਨੀਅਤ ਦੇ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਾਓ।